ਸੋ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇੱਕ ਐਸੀ ਖੇਤੀ ਜਿਹਦੇ ਨਾਲ ਜਿਹੜੇ ਬਹੁਤ ਘੱਟ ਸਮੇਂ ਦੇ ਵਿੱਚ ਕਿਸਾਨ ਬਹੁਤ ਜ਼ਿਆਦਾ ਅਮੀਰ ਹੋ ਸਕਦੇ ਨੇ, ਜੇਕਰ ਉਹ ਚਾਹੁਣ ਇਸ ਖੇਤੀ ਨੂੰ ਕਰ ਸਕਦੇ ਹਨ, ਕਿਉਂਕਿ ਸਰਕਾਰ ਨੇ ਜਿਹੜਾ ਹੈਗਾ ਆ ਬਾਇਓਫਿਊਲ ਦੇ ਲਈ ਕਈ ਪਾਇਲਟ ਪ੍ਰੋਜੈਕਟ ਤਿਆਰ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਇਹਦੀ ਖਪਤ ਬਹੁਤ ਜ਼ਿਆਦਾ ਹੋਵੇਗੀ। ਸੋ ਇਸ ਦੇ ਨਾਲ ਹੀ ਜਿਹੜਾ ਹੈਗਾ ਆ ਇਹ ਬੰਜਰ ਜ਼ਮੀਨ ਦੇ ਵਿੱਚ ਵੀ ਉੱਗ ਸਕਦੇ ਨੇ। ਜੇਕਰ ਕਿਸਾਨ ਕੋਲ ਪਾਣੀ ਦੀ ਕਮੀ ਹੈ, ਉੱਥੇ ਵੀ ਕਿਸਾਨ ਜਿਹੜਾ ਹੈਗਾ ਆ ਇਸ ਦਾ ਆਪਣਾ ਲਗਾ ਕੇ ਆਪਣੇ ਵਧੀਆ ਪੈਸੇ ਜਿਹੜਾ ਹੈਗਾ ਕਮਾ ਸਕਦਾ। ਸੋ ਇਹ ਹੈਗਾ ਬਹੁਤ ਤਰ੍ਹਾਂ ਦਾ ਥੋਹਰ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਸੈਂਕੜੇ ਤਰ੍ਹਾਂ ਦੇ ਜਿਹੜੇ ਥੋਹਰ ਨੇ। ਜੇਕਰ ਆਪਾਂ ਗੱਲ ਕਰੀਏ ਕਿਤਾਬੀ ਭਾਸ਼ਾ ਦੀ ਤਾਂ 1500 ਤੋਂ ਲੈ ਕੇ 1800 ਤੱਕ ਜਿਹੜੀਆਂ ਥੋਹਰ ਦੀਆਂ ਜਾਤੀਆਂ ਹੁੰਦੀਆਂ ਨੇ, ਪਰ ਆਪਾਂ ਨੂੰ ਜਿਹੜੀਆਂ ਜਿਹੜੀਆਂ ਆਪਾਂ ਨੇ ਦੇਖੀਆਂ ਨੇ, ਅੱਜ ਆਪਾਂ ਉਸ ਉਸ ਵਿਸ਼ੇ 'ਤੇ ਹੀ ਗੱਲ ਕਰਾਂਗੇ। ਵੈਸੇ ਜੇਕਰ ਆਪਾਂ ਗੱਲ ਕਰੀਏ ਮੈਕਸੀਕੋ ਦੀ, ਤਾਂ ਉੱਥੇ ਜਿਹੜੀ ਇਸ ਦੀ ਖੇਤੀ ਆ, ਕਿਸਾਨਾਂ ਦੀ ਜਿਹੜੀ ਕਿਸਮਤ ਹੀ ਬਦਲ ਦਿੰਦੀ ਆ। ਮੈਕਸੀਕੋ ਦੇ ਵਿੱਚ ਮਾਰੂਥਲ 'ਚ, ਨੇਪਾਲ 'ਚ ਕੈਕਟਸ ਨਾਂ ਦਾ ਜਿਹੜਾ ਇੱਕ ਬੂਟਾ ਉੱਗਦਾ ਹੈ, ਜਿਸ ਨੂੰ ਗਰੀਨ ਗੋਲਡਨ ਕਿਹਾ ਜਾਂਦਾ ਹੈ। ਇਸ ਨੂੰ ਲੋਕੀ ਜਿਹੜੇ ਹੈਗੇ ਨੇ ਉੱਥੇ ਦੇ ਸਲਾਦ ਦੇ ਰੂਪ ਵਿੱਚ ਖਾਂਦੇ ਵੀ ਨੇ। ਹਾਂਜੀ, ਤੁਸੀਂ ਸਹੀ ਸੁਣਿਆ। ਅਤੇ ਬਾਕੀ ਇਸ ਤੋਂ ਇਲਾਵਾ ਇਸ ਦਾ ਚਿਪਸ ਵੀ ਬਣਦੇ ਨੇ, ਇਸ ਦੇ ਜਿਹੜੇ ਹੈਗੇ ਨੇ ਸ਼ੇਕ ਵੀ ਬਣਾ ਕੇ ਪੀਤੇ ਜਾਂਦੇ ਨੇ। ਸੋ ਇਹਦੇ ਨਾਲ ਨਾਲ ਨੇਪਾਲੀ ਦੇ ਵਿੱਚ ਜਿਹੜੇ ਰਹਿੰਦ ਖੂੰਹਦ ਇਲਾਕੇ ਨੇ, ਉਹਨਾਂ ਵਿੱਚ ਬਾਇਓਫਿਊਲ ਵੀ ਜਿਹੜਾ ਹੁਣ ਇਸੇ ਨਾਲ ਤਿਆਰ ਹੋਣ ਲੱਗ ਗਿਆ, ਜਿਹਦੇ ਕਰਕੇ ਆਪਣੀ ਸਰਕਾਰ ਨੇ ਵੀ ਸੋਚਿਆ ਕਿ ਬਾਇਓਫਿਊਲ ਦੇ ਜਿਹੜੇ ਪ੍ਰੋਜੈਕਟ ਲਾਏ ਜਾਣ। ਸੋ ਮੱਕੀ ਨਾਲੋਂ ਜਿਹੜਾ ਹੈਗਾ ਆ ਕੈਕਟਸ ਦੀ ਜਿਹੜਾ ਬਾਇਓਫਿਊਲ ਬਣਦਾ ਆ, ਉਹ ਸਸਤਾ ਪੈਂਦਾ ਆ। ਮਤਲਬ ਇਸ ਕਰਕੇ ਹੁਣ ਨੇਪਾਲ ਵਰਗਿਆਂ ਨੇ ਜਾਂ ਮੈਕਸੀਕੋ ਵਰਗਿਆਂ ਨੇ ਇਹ ਵੀ ਕਾਢ ਕੱਢ ਲਈ ਆ ਜੀ। ਸੋ ਇਹ ਤੁਸੀਂ ਦੇਖ ਰਹੇ ਹੋ, ਇਹਨੂੰ ਵੀ ਆਪਾਂ ਵੈਸੇ ਥੋਹਰ ਕਹਿ ਦਿੰਦੇ ਹਾਂ, ਦੰਦਾ ਥੋਹਰ ਜਾਂ ਕੰਡਿਆਲੀ ਥੋਹਰ। ਤੁਸੀਂ ਇੱਕ ਕਵਿਤਾ ਵੀ ਸੁਣੀ ਹੋਊਗੀ ਜਿਹੜੀ ਕਿ ਸ਼ਿਵ ਕੁਮਾਰ ਬਟਾਲਵੀ ਜੀ ਨੇ ਬੜੇ ਸੋਹਣੇ ਸ਼ਬਦਾਂ ਦੇ ਵਿੱਚ ਬਿਆਨ ਕੀਤਾ, ਆਪਣੀ ਲਾਈਫ ਨੂੰ ਕੰਡਿਆਲੀ ਥੋਹਰ ਨਾਲ ਮੇਲ ਖਾਂਦੇ ਹੋਏ ਲਿਖਿਆ ਉਹਨਾਂ ਨੇ। ਸੋ ਇਹ ਜਿਹੜਾ ਥੋਹਰ ਆ, ਇਹਦੇ 'ਤੇ ਡਰੈਗਨ ਫਰੂਟ ਲੱਗਦਾ ਜੀ, ਅਤੇ ਇਹ ਉਹਦਾ ਸਬਸਟੀਚਿਊਟ ਵੀ ਹੁੰਦਾ ਆ, ਉਹ ਵੀ ਲੱਗਦਾ ਆ। ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਜਿਹੜੇ 90 ਦੇ ਜਨਮੇ ਨੇ ਜਾਂ 80 ਦੇ ਜਨਮੇ ਨੇ, ਮੈਂ ਗੱਲ ਕਰਾਂ ਉਹਨਾਂ ਦੀ, ਉਹਨਾਂ ਸਮੇਂ ਦੇ ਵਿੱਚ ਲੋਕੀ ਘਰ ਦੇ ਆਲੇ ਦੁਆਲੇ ਜਿਹੜੀ ਕੰਧ ਘੱਟ ਕਰਦੇ ਸੀ ਅਤੇ ਥੋਹਰ ਨੂੰ ਲਗਾ ਕੇ ਇੱਕ ਬਾੜ ਬਣਾ ਲੈਂਦੇ ਸੀ, ਜਾਂ ਫਿਰ ਕਹਿ ਲਓ ਜਿੱਥੇ ਔਰਤਾਂ ਜਿਹੜੀਆਂ ਹੈਗੀਆਂ ਨੇ ਉਹ ਪਾਥੀਆਂ ਪੱਥਣ ਜਾਂਦੀਆਂ ਆਪਣੇ ਬਾਲਣ ਦੇ ਲਈ, ਕਹਿ ਲਓ ਵੀ ਗੁਹਾਰੇ ਲਗਾਉਂਦੀਆਂ, ਉੱਥੇ ਉਹ ਕੋਈ ਕੰਧ ਨਾ ਕਰਦੀਆਂ, ਉਹ ਇਸੇ ਜਿਹੜਾ ਥੋਹਰ ਦੀ ਹੈਗੀ ਆ ਵਾੜ ਕਰ ਲੈਂਦੀਆਂ, ਜਿਹਦੇ ਨਾਲ ਕੋਈ ਡੰਗਰ ਵੱਛਾ ਅੰਦਰ ਨਹੀਂ ਵੜਦਾ ਸੀ। ਅਤੇ ਉਹਨਾਂ ਨੇ ਇਹ ਕੰਡਿਆਂ ਵਾਲਾ ਥੋਹਰ ਇੱਕ ਪਾਸੋਂ ਚੱਕ ਕੇ ਅੰਦਰ ਵੜ ਜਾਣਾ ਅਤੇ ਆਪਣੀਆਂ ਪਾਥੀਆਂ ਪੱਥ ਕੇ ਵਾਪਸ ਉਸੇ ਤਰ੍ਹਾਂ ਥੋਹਰ ਦੇ ਨਾਲ ਜਿਹੜਾ ਹੈਗਾ ਉਹਨੂੰ ਬੰਦ ਕਰ ਦੇਣਾ। ਸੋ ਇਸ ਦਾ ਥੋਹਰ ਦਾ ਇਸਤੇਮਾਲ ਪਹਿਲਾਂ ਸਮਿਆਂ ਦੇ ਵਿੱਚ ਲੋਕ ਬਹੁਤ ਜ਼ਿਆਦਾ ਕਰਦੇ ਸੀ ਇਸ ਤਰ੍ਹਾਂ ਵੀ। ਸੋ ਉਸ ਤੋਂ ਇਲਾਵਾ ਜਿਹੜਾ ਹੈਗਾ ਤੁਸੀਂ ਦੇਖ ਰਹੇ ਹੋ, ਇਹ ਬਹੁਤ ਤਰ੍ਹਾਂ ਦੇ ਜਿਹੜੇ ਥੋਹਰ ਨੇ ਇੱਥੇ ਲੱਗੇ ਹੋਏ ਨੇ। ਸੋ ਇਸ ਨੂੰ ਜਿਹੜਾ ਆਹ ਵਾਲਾ ਇਹਨੂੰ ਡਰੈਗਨ ਫਰੂਟ ਲੱਗਦਾ ਆ ਜੀ। ਬਾਕੀ ਅਸੀਂ ਵੀ ਬਹੁਤ ਬਚਪਨ ਦੇ ਵਿੱਚ ਗੋਲਾਂ ਖਾਈਆਂ ਨੇ। ਜੇਕਰ ਤੁਸੀਂ ਵੀ ਖਾਈਆਂ ਨੇ ਥੋਹਰ ਦੀਆਂ ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ। ਦੇਖੋ, ਕੁਝ ਨਾ ਕੁਝ ਹੋਰ ਵੀਡੀਓ ਲੈ ਕੇ ਆਉਣ ਦੇ ਲਈ ਥੋੜ੍ਹਾ ਜਿਹਾ ਹੌਸਲੇ ਦੀ ਤਾਂ ਜ਼ਰੂਰਤ ਹੁੰਦੀ ਆ। ਇਸ ਕਰਕੇ ਤੁਸੀਂ ਕਮੈਂਟ ਕਰਕੇ ਜ਼ਰੂਰ ਜਿਹੜਾ ਹੈਗਾ ਹਾਜ਼ਰੀ ਲਗਵਾਇਆ ਕਰੋ। ਜੇਕਰ ਕੋਈ ਚੰਗੀ ਗੱਲ ਨਹੀਂ ਲੱਗਦੀ ਤਾਂ ਵੀ ਦੱਸਿਆ ਕਰੋ, ਜੇਕਰ ਕੋਈ ਗੱਲ ਚੰਗੀ ਲੱਗਦੀ ਆ ਫਿਰ ਵੀ ਦੱਸਿਆ ਕਰੋ, ਅਤੇ ਹੋਰ ਅਸੀਂ ਕਿਸ ਚੀਜ਼ 'ਤੇ ਵੀਡੀਓ ਪਾਈਏ ਇਹ ਵੀ ਜ਼ਰੂਰ ਦੱਸਿਆ ਕਰੋ। ਸੋ ਇਹ ਹੈਗਾ ਜੀ, ਤੁਸੀਂ ਥੋਹਰ ਇਹ ਵੀ ਦੇਖ ਸਕਦੇ ਹੋ, ਕੰਡਿਆਲੀ ਥੋਹਰ ਆ, ਇਹਦੇ 'ਤੇ ਪੂਰੇ 'ਤੇ ਫਲ ਆ ਚੁੱਕਿਆ। ਕਿਹਨੇ ਕਿਹਨੇ ਬਚਪਨ ਦੇ ਵਿੱਚ ਇਹ ਜਿਹੜੀਆਂ ਹੈਗੀਆਂ ਨੇ ਖਾਈਆਂ ਨੇ ਗੋਲਾਂ ਇਸ ਦੀਆਂ, ਉਹ ਵੀ ਜ਼ਰੂਰ ਦੱਸਿਓ ਜੀ, ਤਾਂ ਜੋ ਮਤਲਬ ਆਪਾਂ ਤੁਹਾਡੇ ਨਾਲ ਆਪਣੇ ਬਚਪਨ ਦੇ ਕੁਝ ਪਲ ਜਿਹੜੇ ਹੈਗੇ ਨੇ ਤੁਹਾਡੇ ਵੀ ਸੁਣੀਏ। ਤੁਸੀਂ ਸਾਡੇ ਤਾਂ ਸੁਣ ਹੀ ਲਏ ਨੇ ਜੀ। ਦੇਖੋ, ਪੀਲੇ ਪੀਲੇ ਫੁੱਲ ਨੇ। ਇਹ ਜਿਹੜਾ ਜ਼ਿਆਦਾ ਹੁੰਦਾ ਰੇਗਿਸਤਾਨ ਦੇ ਜਾਂ ਬੰਜਰ ਜ਼ਮੀਨ ਦੇ ਵਿੱਚ ਹੁੰਦੇ ਨੇ ਇਹ ਜਿਹੜੇ ਥੋਹਰ ਆ, ਪਰ ਆਪਣੇ ਤਾਂ ਹੁਣ ਪੰਜਾਬ ਦੇ ਵਿੱਚ ਬਹੁਤ ਘੱਟ ਦਿਖਦਾ ਹੈ ਥੋਹਰ। ਪਹਿਲਾਂ ਤਾਂ ਬਚਪਨ 'ਚ ਜਦੋਂ ਅਸੀਂ ਹੁੰਦੇ ਸੀ, ਆਮ ਸਾਨੂੰ ਦਿਖਾਈ ਦਿੰਦਾ ਹੁੰਦਾ ਸੀ ਥੋਹਰ, ਜਿਹੜਾ ਲੋਕਾਂ ਨੇ ਆਪਣੇ ਬਾੜਿਆਂ ਦੇ ਆਲੇ ਦੁਆਲੇ ਬਾੜ ਕੀਤੀ ਹੁੰਦੀ ਸੀ ਇਸ ਦੇ ਨਾਲ। ਪਰ ਹੁਣ ਤਾਂ ਜਿਹੜਾ ਹੈਗਾ ਲੋਕਾਂ ਨੇ ਘਰ ਹੀ ਇਸ ਤਰੀਕੇ ਨਾਲ ਪਾ ਲਏ ਨੇ ਕਿ ਇੱਕ ਦੂਜੇ ਗੁਆਂਢੀ ਦਾ ਪਤਾ ਹੀ ਨਹੀਂ ਲੱਗਦਾ। ਸੋ ਇਹ ਜਿਹੜਾ ਹੈਗਾ ਥੋਹਰ ਆ, ਇਸ ਨੂੰ ਅਸੀਂ ਬਚਪਨ ਦੇ ਵਿੱਚ, ਤੁਸੀਂ ਦੇਖ ਰਹੇ ਹੋ, ਉਹ ਜਿਹੜੀਆਂ ਗੁਲਾਬੀ ਗੁਲਾਬੀ ਗੋਲਾਂ ਲੱਗੀਆਂ ਨੇ, ਇਹਦੇ ਕੰਡਿਆਂ ਨੂੰ ਸਾਫ਼ ਕਰਕੇ ਅਸੀਂ ਬਚਪਨ ਦੇ ਵਿੱਚ ਖਾ ਵੀ ਲੈਂਦੇ ਹੁੰਦੇ ਸੀ। ਅਤੇ ਜੇਕਰ ਗੱਲ ਕਰੀਏ ਤਾਂ ਅੱਜ ਦੀ ਡੇਟ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਬੱਚੇ ਨੇ, ਸ਼ੈਫ ਬਣ ਰਹੇ ਨੇ, ਉਹ ਵੀ ਇਹਦਾ ਜਿਹੜਾ ਹੈਗਾ ਇਸਤੇਮਾਲ ਕਰਦੇ ਨੇ। ਉਹ ਗਰਮ ਪਾਣੀ ਕਰਕੇ ਇਹਦੇ ਕੰਡਿਆਂ ਨੂੰ ਉਤਾਰ ਲੈਂਦੇ ਨੇ, ਫਿਰ ਉਸ ਤੋਂ ਬਾਅਦ ਇਸ ਦੇ ਫਲ ਨੂੰ ਕੱਟ ਕੇ ਜਿਹੜਾ ਹੈਗਾ ਗਰਮ ਪਾਣੀ ਵਿੱਚ ਪਾਉਂਦੇ ਨੇ ਅਤੇ ਇੱਕ ਜਿਹੜੀ ਟੀ ਤਿਆਰ ਹੋ ਜਾਂਦੀ ਹੈ, ਜਿਹਨੂੰ ਆਪਾਂ ਗਰੀਨ ਟੀ ਕਹਿ ਦਿੰਦੇ ਹਾਂ, ਇਹਨੂੰ ਪਿੰਕ ਟੀ ਆਖ ਦਿੰਦੇ ਨੇ। ਸੋ ਇਸੇ ਤਰੀਕੇ ਨਾਲ ਜਿਹੜੇ ਇਸ ਦੇ ਇਹ ਵੱਡੇ ਵੱਡੇ ਕਹਿ ਲਓ ਥੋਹਰ ਦੇ ਜਿਹੜੇ ਪੱਤੇ ਨੇ, ਇਹ ਆਪਣੇ ਵਿੱਚ ਪਾਣੀ ਤਾਂ ਸੋਖ ਕੇ ਰੱਖਦੇ ਹੀ ਨੇ, ਪਰ ਨੇਪਾਲ ਵਰਗੇ ਇਲਾਕਿਆਂ ਵਿੱਚ ਜਾਂ ਮੈਕਸੀਕੋ ਦੇ ਵਿੱਚ ਇਹਦੇ ਕੰਡਿਆਂ ਨੂੰ ਚੰਗੀ ਤਰ੍ਹਾਂ ਨਾਲ ਉਤਾਰ ਕੇ ਤਾਂ ਉਸ ਨੂੰ ਉਹ ਖਾਣ ਦੇ ਵਿੱਚ, ਆਪਣੇ ਭੋਜਨ ਦੇ ਵਿੱਚ ਜਿਹੜਾ ਇਸਤੇਮਾਲ ਕਰਦੇ ਨੇ।